Nabha ਵਿਖੇ ਪਹੁੰਚੇ ਹਲਕਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ sadhu singh dharamsot ਨੇ senior citizen ਦੇ ਵਿੱਚ ਸ਼ਿਰਕਤ ਕੀਤੀ ਅਤੇ ਵਿਕਾਸ ਕਾਰਜਾਂ ਦਾ ਧਰਮਸੋਤ ਨੇ ਉਦਘਾਟਨ ਕੀਤਾ। ਇਸ ਮੌਕੇ ਧਰਮਸੋਤ ਨੂੰ ਕਿਸਾਨੀ ਅੰਦੋਲਨ ਨੂੰ ਲੈ ਕੇ ਸਾਬਕਾ ਖੇਤੀਬਾੜੀ ਮੰਤਰੀ ਸ਼ਰਦ ਪਵਾਰ ਵੱਲੋਂ ਦਿੱਤੇ ਗਏ ਵੱਡੇ ਬਿਆਨ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਕਿਸਾਨੀ ਅੰਦੋਲਨ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸ਼ਰਦ ਪਵਾਰ ਆਪਣੀ ਜਗ੍ਹਾ ਠੀਕ ਨੇ ਅਤੇ ਪ੍ਰਧਾਨ ਮੰਤਰੀ ਆਪਣੀ ਜਗ੍ਹਾ ਠੀਕ ਨੇ। ਧਰਮਸੋਤ ਨੇ ਕਿਹਾ ਕਿ ਮੈਂ ਤਾਂ ਇੱਕ ਹੀ ਗੱਲ ਕਹਾਂਗਾ ਕਿ ਜਿਹੜੇ ਕਿਸਾਨ ਨੇ ਉਹ ਦੇਸ਼ ਦੇ ਅੰਨਦਾਤਾ ਨੇ, ਜਿਨ੍ਹਾਂ ਨੇ ਔਖੇ ਵੇਲੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦਿਨ ਰਾਤ ਮਿਹਨਤ ਕਰਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਅੱਜ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਅਤੇ ਕਾਲੇ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਕਿ ਇੱਥੇ ਆ ਕੇ ਸਕੂਨ ਬੜਾ ਮਿਲਦਾ ਹੈ। ਜਿੱਥੇ ਸਾਡੇ ਮਾਂ-ਬਾਪ ਦੇ ਉਮਰ ਦੇ ਲੋਕ, ਦਾਦਾ ਦਾਦੀਆਂ ਦੇ ਉਮਰ ਦੇ ਲੋਕ ਇੱਥੇ ਜੁੜ ਕੇ ਬੈਠਦੇ ਨੇ ਅੱਛੇ ਤਰੀਕੇ ਦੇ ਨਾਲ। ਇਸ ਜੋ senior citizen welfare association ਹੈ, ਆ ਕੇ ਬੜਾ ਅੱਛਾ ਲੱਗਦਾ ਹੈ। ਔਰ 6 ਮਹੀਨੇ ਪਹਿਲਾਂ ਮੈਂ ਇੱਥੇ ਆਇਆ ਸੀ ਔਰ ਆ ਕੇ ਇਹਨਾਂ ਨੇ ਕੁਛ ਡਿਮਾਂਡ ਰੱਖੀ ਸੀ ਔਰ ਉਦੋਂ ਮੈਂ ਕੈਬਨਿਟ ਦਾ ਵਜ਼ੀਰ ਸੀ। ਇਹਨਾਂ ਨੇ ਕੁਛ ਪੈਸੇ ਮੰਗੇ ਸੀਗੇ ਵੀ ਇੱਥੇ ਫਲਾਂ ਰੈਂਪ ਠੀਕ ਨਹੀਂ ਹੈ, ਸਟੇਜ ਠੀਕ ਨਹੀਂ ਹੈ, ਕੁਰਸੀਆਂ ਨਹੀਂ ਹਨ, ਜੋ ਵੀ ਇਹਨਾਂ ਦੀਆਂ ਲੋੜਾਂ ਸੀਗੀਆਂ। ਉਹਨਾਂ ਨੇ ਉਦੋਂ 2 ਲੱਖ ਰੁਪਈਆ ਮੰਗਿਆ ਸੀ ਅਤੇ ਮੇਰੇ ਕੋਲ ਪੈਸੇ ਸੀਗੇ, ਮੈਂ 5 ਲੱਖ ਰੁਪਈਆ ਦਿੱਤਾ, ਇਹਨਾਂ ਦਾ ਆ ਗਿਆ। ਔਰ ਉਸ 5 ਲੱਖ ਨੂੰ ਇਹਨਾਂ ਨੇ 10 ਲੱਖ ਵਾਂਗੂ ਕਰਕੇ ਲਾਇਆ। ਇਸ ਗੱਲ ਦੀ ਜ਼ਿਆਦਾ ਖੁਸ਼ੀ ਹੋਈ ਹੈ। ਆਮ ਦੇਖਿਆ ਕਿ 5 ਲੱਖ ਦੇ ਕੰਮ 3 ਲੱਖ ਦੇ ਤਾਂ ਲੱਗਦੇ ਨੇ, 5 ਲੱਖ ਵਾਲੇ ਕਦੇ 5.25 ਲੱਖ ਵਾਲੇ ਨਹੀਂ ਲੱਗੇ। ਔਰ ਮੈਨੂੰ ਇੰਨੇ ਨਾ ਕੰਮ ਗਿਣਾਏ ਨੇ, ਫਲਾਣਾ ਵੀ ਹੋ ਗਿਆ, ਇਹਦੇ ਨਾਲ ਫਲਾਣਾ ਵੀ ਹੋ ਗਿਆ, ਫਲਾਣਾ ਵੀ ਹੋ ਗਿਆ। ਮਨ ਨੂੰ ਸਕੂਨ ਮਿਲਿਆ ਕਿ ਸਹੀ ਪੈਸੇ ਰੁਪਈਏ ਦਾ 1.25 ਕਰਕੇ ਲੱਗਿਆ। ਇਸ ਗੱਲ ਦੀ ਇਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ। ਔਰ ਜਿਹੜੇ ਪੈਸੇ ਦਿੱਤੇ ਨੇ, ਉਹ ਜਿਹੜੀ ਤਾਕਤ ਹੈ ਨਾਭੇ ਦੇ ਹਲਕੇ ਦੇ ਲੋਕਾਂ ਦੀ ਤਾਕਤ ਸੀ। ਮੈਂ ਵਜ਼ੀਰ ਸੀ, ਮੇਰਾ ਅਧਿਕਾਰ ਖਾਤੇ 'ਚੋਂ, ਜਿਹੜੇ ਅਧਿਕਾਰ ਖਾਤੇ 'ਚੋਂ ਮਿਨਿਸਟਰ ਕੋਟੇ 'ਚੋਂ ਪੈਸੇ ਦਿੱਤੇ ਸੀ। ਅੱਜ ਇਹਨਾਂ ਨੇ ਮਾਣ ਦੇ ਕੇ ਮੈਨੂੰ ਬੁਲਾਇਆ, ਇਹਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ, ਉਹ ਭਾਵੇਂ ਫਰਨੀਚਰ ਹੋਏ, ਭਾਵੇਂ ਪੈੜਾ ਚੜ੍ਹਨ ਵਾਲਾ ਬਜ਼ੁਰਗ ਰੈਂਪ ਬਣਾਇਆ ਨਵਾਂ, ਸਟੇਜ ਨਵੀਂ ਬਣਾਈ ਆ, ਉਸ ਕਰਕੇ ਮੈਨੂੰ ਬੁਲਾਇਆ ਗਿਆ। ਮੈਂ ਇਹਨਾਂ ਦਾ ਥੈਂਕਫੁੱਲ ਹਾਂ। ਇਹਨਾਂ ਦਾ ਤਾਂ ਅਹਿਸਾਨ ਮੇਰੇ 'ਤੇ ਪਹਿਲਾਂ ਹੀ ਬਹੁਤ ਵੱਡਾ ਹੈ, ਮੈਨੂੰ ਆਪਣਾ ਸੇਵਾਦਾਰ ਬਣਾਇਆ ਹੋਇਆ, ਆਪਣਾ ਆਸ਼ੀਰਵਾਦ ਦੇ ਕੇ। ਔਰ ਮੈਂ ਇਹਨਾਂ ਨੂੰ ਆਸ ਵੀ ਦਵਾਉਂਦਾ ਕਿ ਹਮੇਸ਼ਾ ਜਦੋਂ ਤੱਕ ਗੁਰੂ ਮਹਾਰਾਜ ਦੀ ਕਿਰਪਾ ਹੈ, ਇਹਨਾਂ ਦੀ ਸੇਵਾ 'ਚ ਹਾਂ। ਇਹਨਾਂ ਤੋਂ ਕਦੇ ਕੁਝ ਲੁਕੋ ਕੇ ਔਰ ਕਦੇ ਇਹਨਾਂ ਨੂੰ ਪਿੱਠ ਨਹੀਂ ਦਿਖਾਵਾਂਗਾ। ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਲੈਣ ਦੀ ਕੋਸ਼ਿਸ਼ ਕਰਾਂਗਾ।
ਕਿਸਾਨੀ ਅੰਦੋਲਨ ਨੂੰ ਲੈ ਕੇ ਸਾਬਕਾ ਖੇਤੀਬਾੜੀ ਮੰਤਰੀ ਸ਼ਰਦ ਪਵਾਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ।
ਜੀ।
ਉਹਨਾਂ ਨੇ ਕਿਹਾ ਕਿ ਕੇਂਦਰ ਜਿਹੜਾ ਕਿਸਾਨਾਂ ਨੂੰ ਪਰੇਸ਼ਾਨ ਨਾ ਕਰੇ, ਜਿਵੇਂ ਮਰਹੂਮ ਪੀਐਮ ਇੰਦਰਾ ਗਾਂਧੀ ਦਾ ਹਸ਼ਰ ਹੋਇਆ ਸੀ, ਉਸ ਤਰ੍ਹਾਂ ਦੇ ਹਾਲਾਤ ਨਾ ਬਣ ਜਾਣ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਸ਼ਰਦ ਪਵਾਰ ਜੀ ਆਪਣੀ ਜਗ੍ਹਾ ਠੀਕ ਨੇ, ਪ੍ਰਾਈਮ ਮਿਨਿਸਟਰ ਦਾ ਆਪਣਾ ਕੰਮ ਹੈ। ਮੈਂ ਤਾਂ 100 ਹੱਥ ਰੱਸਾ ਸਿਰੇ ਤੇ ਗੰਢ ਇੱਕੋ ਹੀ ਗੱਲ ਕਹਾਂਗਾ ਕਿ ਜਿਹੜੇ ਕਿਸਾਨ ਨੇ ਇਹ ਦੇਸ਼ ਦੇ ਅੰਨਦਾਤਾ ਨੇ। ਇਹਨਾਂ ਨੇ ਔਖੇ ਵੇਲੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦ ਸਾਡੇ ਕੋਲ ਖਾਣ ਨੂੰ ਦਾਣੇ ਨਹੀਂ ਸੀ, ਅੱਜ ਤਾਂ 125 ਕਰੋੜ ਤੋਂ ਉੱਪਰ ਆਬਾਦੀ ਹੈ, ਉਦੋਂ ਸਮੇਤ ਪਾਕਿਸਤਾਨ ਬੰਗਲਾਦੇਸ਼ 33 ਕਰੋੜ 34 ਕਰੋੜ ਆਬਾਦੀ ਸੀ, ਸਾਡੇ ਕੋਲ ਖਾਣ ਵਾਸਤੇ ਦਾਣੇ ਨਹੀਂ ਸੀ, ਬਾਹਰੋਂ ਮੰਗਦੇ ਸੀ। ਔਰ ਅੱਜ ਜੇ 10 ਸਾਲ 15 ਸਾਲ ਦਾ ਜੋੜ ਕੇ ਅਨਾਜ ਰੱਖਿਆ ਅਤੇ ਆਪਣੇ 'ਤੇ ਨਿਰਭਰ ਕੀਤਾ ਤਾਂ ਉਸ ਕਿਸਾਨ ਨੇ ਦਿਨ ਰਾਤ ਮਿਹਨਤ ਕੀਤੀ ਹੈ। ਅੱਜ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ। ਜਿਹੜੇ ਕਾਲੇ ਕਾਨੂੰਨ ਤਿੰਨ ਨੇ ਤੁਰੰਤ ਵਾਪਸ ਲਏ ਜਾਣ।
ਕੱਲ੍ਹ ਟ੍ਰੇਨਾਂ ਵੀ ਕਿਸਾਨਾਂ ਵੱਲੋਂ 6 ਘੰਟੇ ਲਈ ਰੋਕੀਆਂ ਜਾਂਦੀਆਂ ਸਵੇਰੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਜੀ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲਗਾਤਾਰ ਸੰਘਰਸ਼ ਜਾਰੀ?
ਨਹੀਂ, ਮੇਰਾ ਤਾਂ ਇਹੀ ਹੈ ਵੀ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ, ਕਾਲੇ ਕਾਨੂੰਨ।
ਲਗਾਤਾਰ ਪੈਟਰੋਲ ਡੀਜ਼ਲ ਤੇ ਰਸੋਈ ਗੈਸ ਦੀਆਂ ਕੀਮਤਾਂ ਵੱਧ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਕੀਮਤਾਂ ਜੀ।
ਇਹ ਤਾਂ ਮੋਦੀ ਸਾਹਿਬ ਨੇ ਮਥੇ ਹੀ ਹੈ। ਅਫਸੋਸ ਹੈ ਕਿ ਸਾਰਾ ਹਿੰਦੁਸਤਾਨ ਦਾ ਭਾਰ ਲੋਕਾਂ ਗਰੀਬਾਂ 'ਤੇ ਪਾਤਾ, ਵੱਡਿਆਂ ਘਰਾਣਿਆਂ ਨੂੰ ਬਚਾਉਣ ਲਈ ਅਤੇ ਛੋਟੇ ਲੋਕਾਂ 'ਤੇ। ਹੁਣ ਪੈਟਰੋਲ 100 ਰੁਪਈਏ ਤੋਂ ਵੀ ਟੱਪ ਗਿਆ, ਡੀਜ਼ਲ 100 ਦੇ ਨੇੜੇ ਖੜ੍ਹਾ ਹੈ, ਰੋਜ਼ ਵਧੀ ਜਾਂਦਾ, ਰਸੋਈ ਗੈਸ ਕਿੰਨੀ ਹੋ ਗਈ। ਸੋ ਮੇਰੇ ਕਹਿਣ ਦਾ ਭਾਵ ਹਿੰਦੁਸਤਾਨ ਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ। ਔਰ ਮੈਂ ਤਾਂ ਇਹੀ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਕਹਾਂਗਾ ਕਿ ਕੁਛ ਹਿੰਦੁਸਤਾਨ ਦੇ ਲੋਕਾਂ 'ਤੇ ਤਰਸ ਕਰੋ, ਗਰੀਬ 'ਤੇ ਖਾਸ ਕਰਕੇ ਤਰਸ ਕਰੋ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਬੜੇ ਚਾਅ ਨਾਲ ਦੂਸਰੀ ਵਾਰੀ ਪ੍ਰਾਈਮ ਮਿਨਿਸਟਰ ਹਿੰਦੁਸਤਾਨ ਦਾ ਬਣਾਇਆ, ਇਹਨਾਂ ਗਰੀਬ ਲੋਕਾਂ ਦੀਆਂ ਅਸੀਸਾਂ ਤੁਹਾਨੂੰ ਤਾਰਨਗੀਆਂ। ਇਹਨਾਂ ਦੀ ਵੈਲਫੇਅਰ ਕਰੋ। ਜਿਹੜੇ ਵੱਡੇ ਲੋਕ ਨੇ ਉਹਨਾਂ ਦੀ ਵੈਲਫੇਅਰ ਤਾਂ ਆਪਣੇ ਆਪ ਹੀ ਹੋਈ ਜਾਂਦੀ ਹੈ।
ਸਾਰੀ ਸਿਆਸੀ ਪਾਰਟੀਆਂ ਕਹਿ ਰਹੇ ਕਿ 2022 ਚ ਅਕਾਲੀ ਦਲ ਵੀ ਦਾਅਵੇ ਕਰ ਰਿਹਾ ਵੀ ਸਾਡੀ ਜਿੱਤ ਯਕੀਨੀ ਆ। ਆਮ ਆਦਮੀ ਪਾਰਟੀ ਵੀ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੀ ਗੱਲ ਸੁਣੋ, ਪਿਛਲੇ ਸਾਲ ਵੀ ਆਮ ਪਾਰਟੀ ਦੀ ਗੱਲ ਕਰਦੇ ਹਾਂ, 2017 'ਚ ਵੀ ਆਮ ਆਦਮੀ ਪਾਰਟੀ ਦੀ, ਜਿਵੇਂ ਨਾ ਦੋ ਲੋਕ ਦੋ ਦੂਣੀ ਚਾਰ ਕਹਿੰਦੇ ਨੇ, ਇਹ ਦੋ ਦੂਣੀ 80 ਕਹਿ ਦਿੰਦੇ ਆ। ਇਹ ਕਹਿੰਦੇ ਸੀ 104 ਸੀਟਾਂ ਆਉਣਗੀਆਂ, ਕਾਂਗਰਸ ਨੂੰ 3 ਆਉਣਗੀਆਂ, ਫਲਾਣੇ ਨੂੰ ਇੰਨ ਆਉਣਗੀਆਂ। ਉਹੀ ਹਾਲਾਤ ਹੁਣ ਨੇ। ਇਹ ਪੰਜਾਬ ਦੀ ਜਨਤਾ ਨੇ ਫੈਸਲਾ ਕਰਨਾ ਹੈ, ਨਾ ਕਿ ਪਾਰਟੀਆਂ ਨੇ ਫੈਸਲਾ ਕਰਨਾ। ਆਪਣੇ ਮੂੰਹੋਂ ਮੀਆਂ ਮਿੱਠੂ ਤਾਂ ਸਾਰੇ ਹੀ ਬਣੀ ਜਾਂਦੇ ਨੇ। ਇਹ ਤਾਂ ਜਦੋਂ ਦਾਜ ਆਇਆ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਜਦੋਂ ਖੱਟ ਸਾਹਮਣੇ ਸੱਜ ਕੇ ਆ ਜਾਏਗੀ, ਪਤਾ ਲੱਗ ਜਾਏਗਾ ਕਿੰਨੀਆਂ ਕਿਹਨੂੰ ਵੋਟਾਂ ਮਿਲਦੀਆਂ ਨੇ, ਕਿਹੜੀ ਪਾਰਟੀ ਜਿੱਤ ਕੇ ਆਉਂਦੀ ਹੈ। ਜਿਹਨੂੰ ਲੋਕ ਫਤਵਾ ਦੇਣਗੇ ਉਹ ਲੋਕਾਂ ਦਾ ਸੇਵਾਦਾਰ ਬਣ ਜਾਏਗਾ।
ਸਿੱਧੂ ਸਾਹਿਬ ਨੇ ਅੱਜ ਫੇਰ ਸੋਨੀਆ ਗਾਂਧੀ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਕਿਹਾ ਵੀ ਜਿਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਉੱਦਾਂ ਦੇ ਕੰਮ ਨਹੀਂ ਹੋ ਰਹੇ, ਲੱਗਦਾ।
ਦੇਖੋ, ਇਹ ਸਿੱਧੂ ਸਾਹਿਬ ਪ੍ਰਧਾਨ ਸਾਹਿਬ ਦਾ ਆਪਣਾ ਮਸਲਾ ਹੈਗਾ, ਸੋਨੀਆ ਗਾਂਧੀ ਜੀ ਦਾ ਮਸਲਾ ਹੈ, ਉਹ ਉਹਨਾਂ ਦਾ ਆਪਸੀ ਹੈਗਾ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ।
nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।